ਇਹ ਐਪੀਸੋਡ ਨੰਬਰ ਚਾਰ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ। ਉਮੀਦ ਕਰਦੇ ਹਾਂ ਕਿ ਸਾਡੇ ਆਪਣੇ, ਜਿਹਨੂੰ ਅਸੀਂ ਆਪਣੇ ਮੰਨਦੇ ਹਾਂ, ਉਹਨਾਂ ਦੀਆਂ ਕਰਤੂਤਾਂ ਕਿਹੋ ਜਿਹੀਆਂ ਨੇ, ਮੈਂ ਜਦੋਂ ਸਾਰਾ ਕੁਝ ਉਦੋਂ ਹੀ ਨੋਟ ਕਰ ਲਿਆ ਸੀ, ਉਹ ਤੁਹਾਡੇ ਨਾਲ ਸਾਂਝੀਆਂ ਕਰਨ ਲੱਗਿਆ। ਭਾਈ ਰਜਿੰਦਰ ਸਿੰਘ ਮਹਿਤਾ, ਸ਼੍ਰੋਮਣੀ ਕਮੇਟੀ ਮੈਂਬਰ, ਇਹ ਬੋਲਿਆ, ਸਾਧ ਸੰਗਤ, ਸਾਨੂੰ ਉਤਨਾ ਨੁਕਸਾਨ ਬਾਹਰ ਦੇ ਬਾਹਮਣਾਂ ਨੇ ਨਹੀਂ ਪਹੁੰਚਾਇਆ ਜਿੰਨਾ ਆਪਣਿਆਂ ਨੇ ਪਹੁੰਚਾਇਆ ਹੈ। ਇਹ ਦਸਮ ਗ੍ਰੰਥ ਵਿਰੋਧੀ ਲੋਕ ਅਸਲ ਵਿੱਚ ਪੰਥ ਦੇ ਦੁਸ਼ਮਣ ਨੇ। ਇਹਨਾਂ ਦੀਆਂ ਮੰਦੀਆਂ ਕਰਤੂਤਾਂ ਦਾ ਅਸੀਂ ਮੂੰਹ ਤੋੜ ਜਵਾਬ ਦਿਆਂਗੇ। ਤੁਸੀਂ ਸਾਵਧਾਨ ਹੋਵੋ, ਡਰ ਨਾ ਜਾਇਓ, ਪਿੱਛੇ ਨਾ ਹਟ ਜਾਇਓ। ਇਹਨਾਂ ਦੀ ਗਿਣਤੀ ਬਹੁਤ ਥੋੜ੍ਹੀ ਹੈ, ਆਪਾਂ ਇਹਨਾਂ ਨੂੰ ਸਬਕ ਸਿਖਾ ਕੇ ਛੱਡਾਂਗੇ। ਇਹ ਸੀ ਰਜਿੰਦਰ ਸਿੰਘ ਮਹਿਤਾ। ਅੱਗੇ ਇਕਬਾਲ ਸਿੰਘ ਪਟਨੇ ਵਾਲਾ, ਜਿਹੜਾ ਕਿ ਆਪਣੇ ਆਪ ਨੂੰ ਉੱਥੋਂ ਦੇ ਤਖਤ ਦਾ ਜਥੇਦਾਰ ਕਹਿੰਦਾ ਸੀ। ਸਾਧ ਸੰਗਤ, ਪੰਥ ਵਿੱਚ ਦੁਸ਼ਮਣ ਬਹੁਤ ਘੁਸਪੈਠ ਕਰ ਗਏ ਹਨ। ਇਹਨਾਂ ਦੁਸ਼ਟਾਂ ਨੂੰ ਸੋਧਣਾ ਸਮੇਂ ਦੀ ਲੋੜ ਹੈ। ਇਹ ਦਰਬਾਰ ਸਾਹਿਬ ਵਿੱਚ ਬੈਠੇ ਮੱਸੇ ਰੰਗੜ ਦੀ ਔਲਾਦ ਨੇ। ਜਦੋਂ ਸੁੱਖਾ ਸਿੰਘ ਤੇ ਮਹਿਤਾਬ ਸਿੰਘ ਨੇ ਮੱਸੇ ਰੰਗੜ ਨੂੰ ਕੀਤੇ ਦੀ ਸਜ਼ਾ ਦਿੱਤੀ ਸੀ, ਉਹ ਕਿਸੇ ਤੋਂ ਪੁੱਛ ਕੇ ਨਹੀਂ ਗਏ। ਇਸੇ ਤਰ੍ਹਾਂ ਅੱਜ ਵੀ ਦੁਸ਼ਟਾਂ ਨੂੰ ਸੋਧਣਾ ਜ਼ਰੂਰੀ ਹੋ ਗਿਆ ਹੈ। ਜਿਹਨੇ ਸੋਧਣਾ ਉਹ ਸਾਤੋਂ ਇਜਾਜ਼ਤ ਨਾ ਮੰਗੇ, ਉਹਨੇ ਤਾਂ ਆਪਣਾ ਕੰਮ ਗੁਰੂ ਦਾ ਕਾਰਜ ਸਮਝ ਕੇ ਆਪ ਕਰਨਾ। ਪੀਰੀ ਗੁਰੂ ਗ੍ਰੰਥ ਸਾਹਿਬ ਵਿੱਚ ਹੈ, ਮੀਰੀ ਦਸਮ ਗ੍ਰੰਥ ਵਿੱਚ ਹੈ। ਸਾਡੇ ਨਿਰਮਲ ਪਿਆਰੇ ਪੰਥ ਵਿੱਚ ਬਹੁਤ ਸਾਰੇ ਨਾਸਤਕ, ਚੁੰਚ ਗਿਆਨੀ ਅਤੇ ਪੜ੍ਹੇ ਲਿਖੇ ਮੂਰਖ ਲੋਕ ਦਾਖਲ ਹੋ ਚੁੱਕੇ ਨੇ। ਉਹ ਸਿੱਖਾਂ ਦੀ ਸ਼ਰਧਾ ਨੂੰ ਖਤਮ ਕਰਨ ਲੱਗੇ ਹੋਏ ਨੇ। ਧਰਮ ਤਾਂ ਖੜ੍ਹਾ ਹੀ ਸ਼ਰਧਾ ਦੇ ਥੰਮ੍ਹਾਂ ਉੱਤੇ ਹੈ। ਧਰਮ ਵਿੱਚੋਂ ਸ਼ਰਧਾ ਵਾਲੀ ਭਾਵਨਾ ਕੱਢ ਕੇ ਇਹ ਸਾਨੂੰ ਕਾਮਰੇਡ ਬਣਾਉਣ ਲੱਗੇ ਨੇ। ਆਹ ਵੇਖੋ, ਗੁਰੂ ਕੀਆਂ ਲਾਡਲੀਆਂ ਫੌਜਾਂ ਦਸਮ ਗ੍ਰੰਥ ਨੂੰ ਸਦਾ ਆਪਣੇ ਅੰਗ ਸੰਗ ਰੱਖਦੀਆਂ ਹਨ। ਸਿੰਘਾਂ ਦੇ ਹਥਿਆਰ, ਨੀਲੇ ਬਾਣੇ, ਰਹਿਤ ਬਹਿਤ, ਖਾਨ ਪਾਨ, ਜੰਗ ਯੁੱਧ, ਇਹ ਸਾਰੇ ਦਸਮ ਗ੍ਰੰਥ ਵਿੱਚੋਂ ਪ੍ਰਗਟ ਹੋਏ ਹਨ। ਇੱਥੇ ਸਾਰੇ ਮਾਈ ਭਾਈ ਉਹ ਆਏ ਹਨ ਜਿਨ੍ਹਾਂ ਨੂੰ ਦਸਮ ਗ੍ਰੰਥ ਤੇ ਅਟੁੱਟ ਸ਼ਰਧਾ ਹੈ। ਵੇਖਿਓ ਕਿਤੇ ਤੁਹਾਡੀ ਸ਼ਰਧਾ ਵਿੱਚ ਕਮੀ ਨਾ ਰਹਿ ਜਾਵੇ। ਅੱਗੇ ਗਿਆਨੀ ਪ੍ਰਤਾਪ ਸਿੰਘ ਹਜੂਰ ਸਾਹਿਬ ਤੋਂ। ਸਾਧ ਸੰਗਤ, ਆ ਕਾਲਜਾਂ ਵਿੱਚ ਪੜ੍ਹੇ ਡਾਕਟਰ ਤੇ ਪ੍ਰੋਫੈਸਰਾਂ ਨੇ ਸਿੱਖ ਪੰਥ ਨੂੰ ਬੜੀ ਢਾਹ ਲਾਈ ਹੈ। ਇਹ ਧਰਮ ਦੇ ਵਿਸ਼ਵਾਸ ਤੇ ਨਿੱਤ ਦਿਨ ਨਵੀਆਂ ਤੇ ਨਵੀਆਂ ਘੁੰਤਰਾਂ ਕੱਢਦੇ ਹਨ। ਇਤਿਹਾਸ ਇਹਨਾਂ ਨੇ ਵਿਗਾੜ ਦਿੱਤਾ, ਗੁਰਬਾਣੀ ਦੇ ਅਰਥਾਂ ਵਿੱਚ ਇਹਨਾਂ ਨੇ ਗਲਤੀਆਂ ਕੀਤੀਆਂ। ਇਸ ਅਕਾਲੀ ਬਾਣੀ ਦੇ ਅਰਥ ਕੋਈ ਨਹੀਂ ਕਰ ਸਕਦਾ। ਜੇ ਅਰਥ ਕਰਨੇ ਦੀ ਲੋੜ ਹੁੰਦੀ ਤਾਂ ਗੁਰੂ ਸਾਹਿਬ ਆਪ ਹੀ ਕਰ ਜਾਂਦੇ।
ਇਹਨਾਂ ਨਾਸਤਕ ਲੋਕਾਂ ਨੇ ਦਸਮ ਗ੍ਰੰਥ ਦਾ ਵਿਰੋਧ ਕਰਕੇ ਦਸਮ ਪਾਤਸ਼ਾਹ ਦਾ ਅਪਮਾਨ ਕੀਤਾ ਹੈ। ਅਸੀਂ ਤਾਂ ਹਜੂਰ ਸਾਹਿਬ ਵਿਖੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਦਸਮ ਗ੍ਰੰਥ ਦਾ ਪੁਰਾਤਨ ਸਮੇਂ ਤੋਂ ਹੀ ਪ੍ਰਕਾਸ਼ ਕਰਦੇ ਆ ਰਹੇ ਹਾਂ। ਇਸ ਬਾਣੀ ਵਿੱਚ ਬਹੁਤ ਸ਼ਕਤੀ ਹੈ। ਜ਼ਫਰਨਾਮਾ ਪੜ੍ਹ ਕੇ ਹੀ ਔਰੰਗਜ਼ੇਬ ਦੀ ਮੌਤ ਹੋ ਗਈ ਸੀ। ਦਸਮ ਗ੍ਰੰਥ ਦਾ ਵਿਰੋਧ ਕਰਦਿਆਂ ਕਾਲਾ ਦਿਵਸ ਮਨਾਉਣ ਵਾਲੇ ਔਰੰਗਜ਼ੇਬ ਦੀ ਔਲਾਦ ਹਨ। ਇਹ ਲੋਕ ਸਿੱਖ ਨਹੀਂ ਹੈਗੇ, ਬਚਿਓ ਇਹਨਾਂ ਤੋਂ। ਅੱਗੇ ਗਿਆਨੀ ਬਲਵੰਤ ਸਿੰਘ ਨੰਦਗੜ੍ਹ, ਇਹ ਉਦੋਂ ਤਲਵੰਡੀ ਸਾਬੋ ਦਾ ਅਖੌਤੀ ਜਥੇਦਾਰ ਸੀ। ਇਸ ਨੇ ਰੋਜ਼ਾਨਾ ਸਪੋਕਸਮੈਨ ਅਖਬਾਰ ਅਤੇ ਇਸ ਦੇ ਮੁੱਖ ਸੰਪਾਦਕ ਸਰਦਾਰ ਜੋਗਿੰਦਰ ਸਿੰਘ ਤੇ ਝੂਠੇ ਇਲਜ਼ਾਮਾਂ ਵਾਲਾ ਕਿਤਾਬਚਾ ਰਿਲੀਜ਼ ਕੀਤਾ, ਜੋ ਆਏ ਲੋਕਾਂ ਨੂੰ ਵੱਡੇ ਪੈਮਾਨੇ ਤੇ ਮੁਫਤ ਵੰਡਿਆ ਗਿਆ। ਉਸ ਕਿਤਾਬ ਦੇ ਵਿੱਚ ਭੱਦੇ ਤੋਂ ਭੱਦੇ ਝੂਠੇ ਇਲਜ਼ਾਮ ਸਰਦਾਰ ਜੋਗਿੰਦਰ ਸਿੰਘ ਤੇ ਅਖੌਤੀ ਸਿੰਘ ਸਾਹਿਬ ਨੇ ਲਾਏ, ਬਲਵੰਤ ਸਿੰਘ ਨੰਦਗੜ੍ਹ ਨੇ। ਅਗਲਾ ਗਿਆਨੀ ਤਰਲੋਚ ਤਰਲੋਚਨ ਸਿੰਘ ਕੇਸਗੜ੍ਹ ਅਨੰਦਪੁਰ ਸਾਹਿਬ ਦਾ ਜਥੇਦਾਰ। ਦਸਮ ਗ੍ਰੰਥ ਦਾ ਵਿਰੋਧ ਕਰਨ ਵਾਲੇ ਲੋਕ ਅਕਾਲ ਤਖਤ ਤੇ ਆ ਕੇ ਜਥੇਦਾਰਾਂ ਨਾਲ ਵਿਚਾਰ ਚਰਚਾ ਕਰ ਸਕਦੇ ਹਨ, ਜੱਗ ਹਸਾਈ ਨਾ ਕਰਨ। ਗੁਰੂ ਗੋਬਿੰਦ ਸਿੰਘ ਨੇ ਤਲਵੰਡੀ ਸਾਬੋ ਮਰਿਆਦਾ ਕਾਇਮ ਕੀਤੀ, ਟਕਸਾਲ ਚਲਾਈ। ਪੰਥ ਵਿੱਚ ਇਸ ਤਰ੍ਹਾਂ ਦੇ ਬਖੇੜੇ ਪੈਦਾ ਕਰਨੇ ਚੰਗੀ ਗੱਲ ਨਹੀਂ ਹੈ। ਇਹਨੇ ਥੋੜ੍ਹਾ ਜਿਹਾ ਧੀਰਜ ਨਾਲ ਹੀ ਬੋਲਿਆ। ਅੱਗੋਂ ਗਿਆਨੀ ਜੋਗਿੰਦਰ ਸਿੰਘ ਬਦਾਂਤੀ, ਇਹ ਦੋ ਹਜ਼ਾਰ ਛੇ ਵਿੱਚ ਇਹ ਸ਼ਖਸ ਅਕਾਲ ਤਖਤ ਦਾ ਜਥੇਦਾਰ ਸੀ। ਗੁਰਬਾਣੀ ਉਪਦੇਸ਼ਾਂ ਦੇ ਉਲਟ ਜੋ ਹੂੜਮਤ ਦਿਆਲਪੁਰਾ ਭਾਈ ਕਾ ਹੋਈ, ਇਸ ਦੇ ਸਾਹਮਣੇ ਹੋਈ। ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਟਿਕਾ ਕੇ ਦਰ ਦਸਮ ਗ੍ਰੰਥ ਨਾਮ ਦਾ ਲੱਚਰ ਕਵਿਤਾ ਦਾ ਅਖੰਡ ਪਾਠ ਕੀਤਾ ਗਿਆ। ਸਾਰੇ ਬੁਲਾਰਿਆਂ ਨੇ ਆਪਣੇ ਲੈਕਚਰ ਵਿੱਚ ਇਸ ਦੇ ਸਾਹਮਣੇ ਕੜ੍ਹੀ ਘੋਲੀ। ਦਸਮ ਗ੍ਰੰਥ ਅੱਗੇ ਖਲੋ ਕੇ ਹਰਨਾਮ ਸਿੰਘ ਧੁੰਮਾ ਨੇ ਅਰਦਾਸ ਇਸ ਦੇ ਸਾਹਮਣੇ ਕੀਤੀ। ਛੇਵੇਂ ਪਾਤਸ਼ਾਹ ਦੇ ਸਾਜੇ ਅਕਾਲ ਤਖਤ ਦਾ ਜਥੇਦਾਰ ਅਖਵਾਉਣ ਵਾਲਾ ਮਿੱਟੀ ਦਾ ਮਾਧੋ ਜਾਂ ਆਟੇ ਦਾ ਬਾਵਾ ਬਣਿਆ ਬੈਠਾ ਉੱਤੇ ਰਿਹਾ। ਇਸ ਪੱਥਰ ਦਿਲ ਇਨਸਾਨ ਨੂੰ ਰਤਾ ਮਾਸਾ ਸ਼ਰਮ ਨਾ ਆਈ। ਇਸ ਦੀਆਂ ਅੱਖਾਂ ਦੇ ਸਾਹਮਣੇ ਨੀਚ ਤੋਂ ਨੀਚ ਹਰਕਤਾਂ ਹੁੰਦੀਆਂ ਰਹੀਆਂ। ਮੰਦੇ ਕੰਮਾਂ ਤੋਂ ਦੂਜਿਆਂ ਨੂੰ ਰੋਕਣਾ ਤਾਂ ਦੂਰ ਦੀ ਗੱਲ, ਇਹ ਖੁਦ ਉਸੇ ਮੰਦੇ ਰਾਹ ਤੇ ਚੱਲ ਪਿਆ। ਸੁਣੋ ਬਦਾਂਤੀ ਦਾ ਲੈਕਚਰ ਕੀ ਕਹਿ ਰਿਹਾ ਹੈ। ਸਾਧ ਸੰਗਤ, ਦਸਮ ਗ੍ਰੰਥ ਤੋਂ ਬਿਨਾਂ ਅੰਮ੍ਰਿਤ ਤਿਆਰ ਕਿਵੇਂ ਹੋਵੇਗਾ? ਸਾਡੇ ਨੀਲੇ ਬਾਣੇ ਅਕਾਲੀ ਫੌਜ ਕਿਵੇਂ ਤਿਆਰ ਹੋਵੇਗੀ? ਸਾਡੇ ਨਿਤਨੇਮ ਦਾ ਕੀ ਬਣੇਗਾ? ਸਾਡਾ ਇਤਿਹਾਸ, ਸਾਡਾ ਜੈਕਾਰਾ, ਸਾਡੀ ਫਤਿਹ, ਇਹ ਕਿੱਥੋਂ ਆਉਣਗੇ? ਦਸਮ ਗ੍ਰੰਥ ਸਿੱਖੀ ਦਾ ਦਰਵਾਜ਼ਾ ਹੈ। ਇਹ ਨਾਸਤਕ ਲੋਕ ਇਸ ਦਰਵਾਜ਼ੇ ਨੂੰ ਤੋੜਨਾ ਚਾਹੁੰਦੇ ਨੇ। ਅਸੀਂ ਇਹ ਸਿੱਖੀ ਦਾ ਮਹਿਲ ਢਹਿਣ ਨਹੀਂ ਦੇਣਾ।
ਢਹਿਣ ਨਹੀਂ ਦਿਆਂਗੇ। ਇਹਨਾਂ ਨਾਸਤਕਾਂ ਨੇ ਸ਼ੇਰ ਦੀ ਮੁੱਛ ਨੂੰ ਹੱਥ ਪਾਇਆ ਹੈ, ਹੁਣ ਇਹ ਬਚ ਨਹੀਂ ਸਕਦੇ। ਜਿਸ ਚਿੱਤਰੋਪਖਿਆਨ ਨੂੰ ਇਹ ਪਾਪੀ ਲੋਕ ਅਸ਼ਲੀਲ ਕਵਿਤਾ ਕਹਿੰਦੇ ਹਨ, ਉਹ ਦਸਮ ਗ੍ਰੰਥ ਦਾ ਆਖਰੀ ਹਿੱਸਾ ਹੈ। ਮੈਂ ਪੂਰੇ ਵਿਸ਼ਵਾਸ ਨਾਲ ਭਰੇ ਇਕੱਠ ਵਿੱਚ ਐਲਾਨ ਕਰਦਾ ਹਾਂ ਕਿ ਉਹ ਰਚਨਾ ਗੁਰੂ ਗੋਬਿੰਦ ਸਿੰਘ ਦੀ ਆਪਣੀ ਲਿਖੀ ਹੋਈ ਹੈ। ਜਿਹੜਾ ਬੰਦਾ ਦਸਮ ਗ੍ਰੰਥ ਦੇ ਵਿਰੁੱਧ ਬੋਲੇਗਾ, ਉਸ ਦੀ ਸਮਝੋ ਖੈਰ ਨਹੀਂ। ਇਹ ਮੁੱਠੀ ਭਰ ਨਾਸਤਕ ਲੋਕ ਹਨ ਜੋ ਲੋਕਾਂ ਵਿੱਚ ਸ਼ੰਕੇ ਪੈਦਾ ਕਰਦੇ ਨੇ। ਅੱਗੋਂ ਹਰਨਾਮ ਸਿੰਘ ਧੁੰਮਾ, ਇਸ ਨੇ ਸਮਾਪਤੀ ਤੇ ਅਰਦਾਸ ਕੀਤੀ ਜੋ ਸਾਰੀ ਗਲਤ ਸੀ। ਫਿਰ ਸਰੋਪੇ ਲੈਣ ਵਾਲਿਆਂ ਦੀਆਂ ਲਾਈਨਾਂ ਲੱਗ ਗਈਆਂ। ਜਿਹੜਾ ਆਇਆ ਸਰੋਪਾ ਗਲ ਵਿੱਚ ਪਵਾ ਕੇ ਤੁਰਦਾ ਬਣਿਆ। ਜਦੋਂ ਬਹੁਤ ਸਾਰੇ ਸਰੋਪੇ ਵੰਡੇ ਗਏ, ਲੈਣ ਵਾਲੇ ਆਉਣੋਂ ਹਟ ਗਏ। ਫਿਰ ਸਪੀਕਰ ਵਿੱਚ ਬੋਲ ਕੇ, ਭਾਈ ਜਿਸ ਨੂੰ ਸਰੋਪਾ ਨਹੀਂ ਮਿਲਿਆ ਆ ਕੇ ਲੈ ਜਾਵੋ। ਫਿਰ ਨਿਹੰਗਾਂ ਵੱਲੋਂ ਘੋੜਿਆਂ ਦੇ ਜੌਹਰ ਵਿਖਾਏ ਗਏ, ਮਹੱਲਾ ਕੱਢਿਆ ਗਿਆ, ਘੋੜ ਦੌੜ ਹੋਈ ਤੇ ਬਸ। ਅਜਿਹੀਆਂ ਬੇਅੰਤ ਪਖੰਡ ਤੇ ਪੰਥ ਵਿਰੋਧੀ ਕਾਰਵਾਈਆਂ ਕਰਕੇ ਬਾਦਲ ਅਕਾਲੀ ਦਲ ਸੰਨ ਦੋ ਹਜ਼ਾਰ ਸੱਤ ਵਿੱਚ ਵਿਧਾਨ ਸਭਾ ਤੇ ਫਿਰ ਸੱਜ ਗਿਆ। ਸਾਰੀਆਂ ਪੰਥ ਵਿਰੋਧੀ ਕਾਰਵਾਈਆਂ ਵਿੱਚੋਂ ਸਰਕਾਰੀ ਕੁਰਸੀ ਨਿਕਲ ਆਈ, ਜਿਸ ਕੁਰਸੀ ਤੇ ਬੈਠ ਕੇ ਬਾਦਲ ਪਰਿਵਾਰ ਰਾਜ ਸੱਤਾ ਦਾ ਆਨੰਦ ਮਾਣ ਰਿਹਾ ਹੈ। ਨਾਲ ਹੀ ਇਸ ਦੀ ਮਰ ਚੁੱਕੀ ਜ਼ਮੀਰ ਵਾਲੇ ਹੋਰ ਸੰਗੀ ਸਾਥੀ ਹਨ। ਹੈਰਾਨੀ ਹੁੰਦੀ ਹੈ ਕਿ ਲਗਭਗ ਤਿੰਨ ਕਰੋੜ ਸਿੱਖ ਹਨ। ਇਹਨਾਂ ਸਿੱਖਾਂ ਵਿੱਚ ਛੋਟੇ ਵੱਡੇ ਰਾਜਨੇਤਾ ਹਨ। ਇਹਨਾਂ ਵਿੱਚ ਛੋਟੇ ਵੱਡੇ ਸਰਕਾਰੀ ਅਫਸਰ ਤੇ ਹੋਰ ਮੁਲਾਜ਼ਮ ਹਨ। ਵੱਡੇ ਛੋਟੇ ਵਪਾਰੀ ਤੇ ਦੁਕਾਨਦਾਰ ਹਨ। ਸ਼੍ਰੋਮਣੀ ਕਮੇਟੀ, ਦਿੱਲੀ ਕਮੇਟੀ ਅਤੇ ਹੋਰ ਅਨੇਕਾਂ ਗੁਰਦੁਆਰਾ ਕਮੇਟੀਆਂ ਹਨ। ਕਈ ਸਾਰੀਆਂ ਸਾਹਿਤ ਸਭਾਵਾਂ ਹਨ। ਯੂਨੀਵਰਸਿਟੀਆਂ, ਸਕੂਲਾਂ, ਕਾਲਜਾਂ ਦੇ ਵਿਦਵਾਨ ਹਨ। ਬਹੁਤ ਸਾਰੇ ਛੋਟੇ ਵੱਡੇ ਸਿੱਖ ਲਿਖਾਰੀ ਹਨ। ਛੋਟੇ ਵੱਡੇ ਸਾਧ ਸੰਤ ਬ੍ਰਹਮ ਗਿਆਨੀ ਬਾਬੇ ਹਨ। ਕੀਰਤਨੀਏ, ਰਾਗੀ ਤੇ ਕਥਾਵਾਚਕ ਹਨ। ਨਿਸ ਨਿਸ਼ਕਾਮ ਸੇਵਕ ਜਥੇ ਹਨ। ਛਬੀਲਾਂ ਵਾਲੇ ਤੇ ਲੰਗਰਾਂ ਵਾਲੀਆਂ ਕਮੇਟੀਆਂ ਹਨ। ਵਿਧੀ ਪੂਰਵਕ ਅਖੰਡ ਪਾਠਾਂ ਦੀਆਂ ਲੜੀਆਂ ਕੋਤਰੀਆਂ ਚਲਾਉਣ ਵਾਲੇ ਨੇ। ਨਾਮ ਸਿਮਰਨ ਵਾਲੇ, ਰਹਿਤਾਂ ਬਹਿਤਾਂ ਵਾਲੇ ਹਨ। ਅੰਮ੍ਰਿਤਧਾਰੀ ਹਨ, ਸਹਿਜਧਾਰੀ ਹਨ। ਨਿਹੰਗ ਸਿੰਘ ਗੁਰੂ ਕੀਆਂ ਲਾਡਲੀਆਂ ਫੌਜਾਂ ਹਨ। ਕਾਰ ਸੇਵਾ ਵਾਲੇ ਬਾਬੇ ਹਨ। ਗੁਰੂ ਗ੍ਰੰਥ ਸਾਹਿਬ ਸਤਿਕਾਰ ਕਮੇਟੀਆਂ ਹਨ। ਪੰਜਾਂ ਤਖਤਾਂ ਦੇ ਪੰਜ ਮਹਾਨ ਸਿੰਘ ਸਾਹਿਬ ਜਥੇਦਾਰ ਹਨ। ਇਹਨਾਂ ਕਰੋੜਾਂ ਮਾਈ ਭਾਈ ਸਿੱਖ ਸ਼ਕਲਾਂ ਵਾਲਿਆਂ ਨੇ ਲੱਗਦਾ ਕਦੇ ਗੁਰਬਾਣੀ ਪੜ੍ਹੀ ਹੀ ਨਹੀਂ ਹੈ। ਤੇ ਅਗਰ ਰਸਮੀ ਤੌਰ ਤੇ ਬਾਣੀ ਪੜ੍ਹੀ ਪੜ੍ਹ ਲਈ ਹੁੰਦੀ ਤਾਂ ਇਹਨਾਂ ਨੇ ਸਮਝੀ ਨਹੀਂ ਹੈ। ਜਿਨ੍ਹਾਂ ਇੱਕ ਦੋ ਪ੍ਰਤੀਸ਼ਤ ਸਿੱਖਾਂ ਨੂੰ ਸਮਝ ਆਈ, ਉਹ ਸਾਨੂੰ ਕੀ ਆਖ ਕੇ ਪਾਸਾ ਵੱਟ ਜਾਂਦੇ ਹਨ। ਗੁਰੂ ਗ੍ਰੰਥ ਸਾਹਿਬ ਦਾ ਸਮੂਹਕ ਤੌਰ ਤੇ ਅਪਮਾਨ ਕਰਨ ਵਾਲਿਆਂ ਵਿਰੁੱਧ ਅਗਰ ਬੇਖੌਫ ਹੋ ਕੇ ਕਿਸੇ ਸਿੱਖ ਨੇ ਜ਼ੋਰਦਾਰ ਆਵਾਜ਼ ਆਵਾਜ਼ ਬੁਲੰਦ ਕੀਤੀ ਹੈ ਤਾਂ ਉਹ ਹੈ ਸਰਦਾਰ ਜੋਗਿੰਦਰ ਸਿੰਘ ਸਪੋਕਸਮੈਨ। ਇਹਨਾਂ ਦੇ ਨਾਲ ਸਨ ਮਿਸ਼ਨਰੀ ਸਿੰਘ। ਕੁਝ ਹੋਰ ਸਤਿਕਾਰਯੋਗ ਗੁਰਸਿੱਖਾਂ ਨੇ ਵੀ ਰੋਸ ਪ੍ਰਗਟ ਕੀਤਾ, ਪਰ ਸਾਧਨ ਸਾਰਿਆਂ ਦੇ ਸਪੋਕਸਮੈਨ ਰਾਹੀਂ ਸੀ। ਦਸਮ ਗ੍ਰੰਥ ਵਰਗੇ ਲੱਚਰ ਗ੍ਰੰਥ ਨੂੰ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਰੱਖ ਕੇ ਧੁਰ ਕੀ ਬਾਣੀ ਦਾ ਅਪਮਾਨ ਕਰਨ ਵਾਲੇ ਫਿਰ ਵੀ ਅਸਲੀ ਸਿੱਖ ਬਣੇ ਫੁੰਕਾਰੇ ਮਾਰ ਰਹੇ ਨੇ, ਧਮਕੀਆਂ ਦੇ ਰਹੇ ਨੇ, ਗੁਰਬਾਣੀ ਨੂੰ ਮੰਨਣ ਵਾਲਿਆਂ ਤੇ ਮਾਰੂ ਹਮਲੇ ਕਰ ਰਹੇ ਹਨ। ਜੋ ਸਿੱਖ ਕੇਵਲ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਰਹਿਬਰ ਸਵੀਕਾਰ ਕਰਦੇ ਹਨ, ਉਹਨਾਂ ਨੂੰ ਪੰਥ ਵਿੱਚੋਂ ਛੇਕਿਆ ਜਾ ਰਿਹਾ ਹੈ, ਉਹਨਾਂ ਦਾ ਅਪਮਾਨ ਕੀਤਾ ਜਾ ਰਿਹਾ ਹੈ। ਪਿਆਰਿਓ, ਸਿੱਖ ਪੰਥ ਕੁਰਾਹੇ ਪੈ ਗਿਆ, ਖੇਰੂੰ ਖੇਰੂੰ ਹੋ ਗਿਆ, ਇੱਕ ਦੂਜੇ ਸਿੱਖ ਦਾ ਦੁਸ਼ਮਣ ਬਣ ਗਿਆ, ਖੁਦ ਹੀ ਆਪਣੀ ਬੇੜੀ ਵਿੱਚ ਵੱਟੇ ਪਾਉਣ ਲੱਗ ਪਿਆ। ਅਜੇ ਵੀ ਗਫਲਤ ਦੀ ਨੀਂਦ ਵਿੱਚੋਂ ਜਾਗਿਆ ਨਹੀਂ ਹੈ। ਇਹ ਇਸ ਬਾਰੇ ਭਾਈ ਗੁਰਦਾਸ ਜੀ ਬਹੁਤ ਮਾਰਕੇ ਦੇ ਵਿਚਾਰ ਦੇ ਰਹੇ ਹਨ। ਬਾਹਰ ਕੀ ਅਗਨ ਬੁਝਤ ਜਲ ਸਰਤਾ ਕੈ, ਨਾਉ ਮੇ ਜੋ ਆਗ ਲੱਗੈ ਕੈਸੇ ਕੈ ਬੁਝਾਈਐ। ਬਾਹਰ ਸੈ ਭਾਗ ਓਟ ਲੀਜੀਅਤ ਕੋਟਗੜ੍ਹ, ਗੜ੍ਹ ਮੈਂ ਜੋ ਲੂਟ ਲੀਜੈ ਕਹੋ ਕਤ ਜਾਈਐ। ਚੋਰਨ ਕੈ ਤਰਾਸ ਜਾਏ ਸ਼ਰਨ ਗਹੇ ਨਰਿੰਦ, ਮਾਰੇ ਮਹੀਪਤ ਜੀਉ ਕੈਸੇ ਕੈ ਬਚਾਈਐ। ਮਾਇਆ ਡਰ ਡਰਪਤ ਹਾਰ ਗੁਰਦੁਆਰੇ ਜਾਵੈ, ਤਹਾਂ ਜੋ ਮਾਇਆ ਵਿਆਪੈ ਕਹਾਂ ਠਹਿਰਾਈਐ। ਕਵਿਤ ਨੰਬਰ ਪੰਜ ਸੌ ਚੁਤਾਲੀ। ਹੇ ਭਾਈ, ਜ਼ਿੰਦਗੀ ਵਿੱਚ ਅਚਨਚੇਤੀ ਕਰਾਂ ਕਈ ਤਰ੍ਹਾਂ ਦੀਆਂ ਮੁਸੀਬਤਾਂ ਆ ਘੇਰਦੀਆਂ ਨੇ। ਸੋਚ ਕੇ ਵੇਖੋ, ਜੇ ਘਰ ਨੂੰ ਅੱਗ ਲੱਗ ਜਾਵੇ ਤਾਂ ਪਰਿਵਾਰ ਦੇ ਸਾਰੇ ਜੀਅ ਦਰਿਆ ਵਿੱਚੋਂ ਪਾਣੀ ਲਿਆ ਕੇ ਅੱਗ ਬੁਝਾ ਲੈਂਦੇ ਹਨ। ਜਿਸ ਦਰਿਆ ਨੂੰ ਪਾਰ ਕਰਨ ਲਈ ਯਾਤਰੀ ਬੇੜੀ ਵਿੱਚ ਸਵਾਰ ਹੋਣ, ਦਰਿਆ ਪਾਰ ਕਰਦਿਆਂ ਨੂੰ ਬੇੜੀ ਨੂੰ ਅੱਗ ਲੱਗ ਜਾਵੇ ਤਾਂ ਬਚਣ ਦਾ ਕੋਈ ਰਾਹ ਨਹੀਂ ਹੁੰਦਾ। ਬੇੜੀ ਵਿੱਚ ਪਾਣੀ ਪਾਓਗੇ ਤਾਂ ਡੁੱਬ ਜਾਵੇਗੀ, ਪਾਣੀ ਨਹੀਂ ਪਾਓਗੇ ਤਾਂ ਸੜ ਜਾਵੇਗੀ। ਡਾਕੂਆਂ ਧਾੜਵੀਆਂ ਤੋਂ ਖਤਰਾ ਹੋਵੇ ਤਾਂ ਲੋਕੀ ਕਿਲ੍ਹੇ ਵਿੱਚ ਜਾ ਕੇ ਪਨਾਹ ਲੈਂਦੇ ਹਨ। ਅਗਰ ਕਿਲ੍ਹੇ ਦੇ ਅੰਦਰ ਹੀ ਲੁਟੇਰੇ ਜਾਂ ਧਾੜਵੀ ਬੈਠੇ ਹੋਣ, ਅੰਦਰ ਪਨਾਹ ਲੈਣ ਵਾਲਿਆਂ ਨੂੰ ਅੰਦਰ ਹੀ ਲੁੱਟ ਲੈਣ ਤਾਂ ਕਿਵੇਂ ਬਚਿਆ ਜਾ ਸਕਦਾ ਹੈ? ਚੋਰਾਂ ਕਾਤਲਾਂ ਤੋਂ ਡਰ ਕੇ ਲੋਕੀ ਸਰਕਾਰੀ ਮੁਲਾਜ਼ਮਾਂ, ਪੁਲਿਸ ਕੋਲ ਜਾਂਦੇ ਹਨ, ਉਹਨਾਂ ਤੋਂ ਸੁਰੱਖਿਆ ਮੰਗਦੇ ਹਨ। ਪਰ ਜੇ ਸਰਕਾਰੀ ਮੁਲਾਜ਼ਮ, ਪੁਲਿਸ ਅਤੇ ਫੌਜ ਹੀ ਲੋਕਾਂ ਨੂੰ ਲੁੱਟ ਲਏ, ਕਤਲ ਕਰ ਦੇਵੇ, ਫਿਰ ਬਚਾਉਣ ਵਾਲਾ ਕੌਣ ਰਹਿ ਗਿਆ? ਸਮਾਜ ਵਿੱਚ ਬੇਅੰਤ ਦੁਸ਼ਟ ਕਰਮ ਹੋ ਰਹੇ ਨੇ। ਪੈਸੇ ਕਾਰਨ ਲੋਕੀ ਨੀਚ ਤੋਂ ਨੀਚ ਕੰਮ ਕਰ ਰਹੇ ਨੇ। ਪੈਸੇ ਕਾਰਨ ਧਰਮ ਦੇ ਅਸੂਲ ਅਤੇ ਸਵੈਮਾਨ ਤਿਆਗ ਜਾਂਦੇ ਹਨ।
ਧਰਮ ਸਥਾਨਾਂ ਵਿੱਚ ਹੀ ਦੁਸ਼ਟ ਕਰਮ ਹੋਣ ਲੱਗ ਪੈਂਦੇ ਨੇ। ਖੁਦ ਨੂੰ ਧਰਮ ਗੁਰੂ ਅਖਵਾਉਣ ਵਾਲੇ ਬਦਕਾਰੀਆਂ ਕਰਨ ਲੱਗ ਜਾਂਦੇ ਹਨ। ਧਰਮ ਤੇ ਆਧਾਰਿਤ ਫੈਸਲੇ ਕਰਨ ਵਾਲੇ ਜੱਜ ਕਾਜੀ ਰਿਸ਼ਵਤ ਲੈ ਕੇ ਬੇਦੋਸ਼ਿਆਂ ਨੂੰ ਸੂਲੀ ਤੇ ਟੰਗ ਦਿੰਦੇ ਨੇ। ਧਰਮ ਦੇ ਚੋਲੇ ਪਹਿਨਣ ਵਾਲੇ, ਧਾਰਮਿਕ ਚਿੰਨ੍ਹ ਧਾਰਨ ਕਰਨ ਵਾਲੇ ਧਰਮ ਸਥਾਨਾਂ ਵਿੱਚ ਹੀ ਦੁਸ਼ਟ ਕਰਮ ਕਰਨ ਲੱਗ ਪੈਂਦੇ ਨੇ। ਫਿਰ ਧਰਮ ਕਿੱਥੋਂ ਲੱਭਾਂਗੇ? ਆਮ ਮਨੁੱਖ ਕਿੱਥੋਂ ਆਸਰਾ ਲੱਭੇਗਾ? ਕਿਸ ਥਾਂ ਜਾ ਕੇ ਫਰਿਆਦ ਕਰੇਗਾ? ਅਜਿਹੇ ਮੰਦੇ ਹਾਲਾਤਾਂ ਵਿੱਚ ਹੀ ਫਿਰ ਬਗਾਵਤਾਂ ਫੁੱਟਦੀਆਂ ਨੇ ਭਾਈ। ਇਹ ਆਪਾਂ ਜਿਹੜਾ ਐਪੀਸੋਡ ਹੈ ਇੱਥੇ ਸਮਾਪਤ ਕਰਦੇ ਹਾਂ। ਅੱਗੇ ਥੋੜ੍ਹਾ ਜਿਹਾ ਹੋਰ ਰਹਿ ਗਿਆ, ਆਪਾਂ ਅਗਲੇ ਐਪੀਸੋਡ ਦੇ ਵਿੱਚ ਮੈਟਰ ਪਾ ਰਹੇ ਹਾਂ। ਹੋਈਆਂ ਭੁੱਲਾਂ ਲਈ ਖਿਮਾ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।